ਗੁਰਬਾਣੀ ਨੂੰ ਸਮਝਿਆ ਹੁੰਦਾ, ਸਾਨੂੰ ਪਤਾ ਲੱਗਦਾ ਵੀ ਅਰਦਾਸ ਅਸੀਂ ਕਰਨੀ ਕਿਹਦੇ ਅੱਗੇ ਆ।
ਹੂੰ। ਹਾਂ।
ਗਿੱਪੀ ਗਰੇਵਾਲ ਸਾਹਿਬ ਉਹਨਾਂ ਨੇ ਫਿਲਮ ਨਹੀਂ ਬਣਾਈ, ਇਹ ਸਾਹਿਬ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਹੀ ਸੱਦੇ ਭੇਜੇ ਨੇ ਇਹਨਾਂ ਨੂੰ।
ਕੱਲ ਪਰਸੋਂ ਇੱਕ ਹੋਰ ਵੀਡੀਓ ਵਾਇਰਲ ਹੁੰਦੀ ਹੈ, ਉਹਦੇ ਵਿੱਚ ਨਾ ਇੱਕ ਨਾ ਤਾਂ ਉਹਨੂੰ ਕੀਰਤਨੀਆ ਹੀ ਕਿਹਾ ਜਾ ਸਕਦਾ, ਨਾ ਉਹਨੂੰ ਕਲਾਕਾਰ ਹੀ ਕਿਹਾ ਜਾ ਸਕਦਾ, ਕਿਉਂਕਿ ਉਹ ਦੋਵੇਂ ਪਾਸੇ ਪੱਖ ਜੇ ਰੱਖਦਾ, ਬਾਣਾ ਵੀ ਉਸ ਤਰ੍ਹਾਂ ਦਾ ਪਾਇਆ ਹੋਇਆ।
ਹਾਂਜੀ।
ਉਹ ਬੰਦਾ ਅਰਦਾਸ ਫਿਲਮ ਦੀ ਗੱਲ ਕਰ ਰਿਹਾ ਹੈ, ਕਹਿੰਦਾ ਵੀ ਗਿੱਪੀ ਗਰੇਵਾਲ ਤੋਂ ਦਸਵੇਂ ਪਾਤਸ਼ਾਹ ਨੇ ਆਪ ਹੀ ਸੇਵਾ ਲਈ ਹੈ ਵੀ ਅਰਦਾਸ ਫਿਲਮ ਤੂੰ ਬਣਾਉਣੀ ਹੈ, ਤੇ ਨਾਲ ਜਿਹਨੇ ਹਜ਼ੂਰ ਸਾਹਿਬ ਦੇ ਦਰਸ਼ਨ ਨਹੀਂ ਕੀਤੇ ਉਹ ਅਰਦਾਸ ਫਿਲਮ ਵੇਖੇ ਜਾ ਕੇ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਗੁਰੂ ਗ੍ਰੰਥ ਸਾਹਿਬ ਪੰਜਾਬ 'ਚ ਹੈ ਨਹੀਂ?
ਜੀ।
ਸਾਡਾ ਕੇਂਦਰੀ ਸਥਾਨ ਹੈ ਦਰਬਾਰ ਸਾਹਿਬ ਅੰਮ੍ਰਿਤਸਰ।
ਹੂੰ ਹੂੰ।
ਕੀ ਇੱਥੇ ਅਰਦਾਸ ਪੂਰੀ ਨਹੀਂ ਹੁੰਦੀ?
ਬਿਲਕੁਲ।
ਅਗਲਿਆਂ ਨੇ ਸਾਨੂੰ ਕੇਂਦਰੀ ਸਥਾਨ ਨਾਲੋਂ ਵੀ ਤੋੜਤਾ, ਸਿੱਧਾ ਹੀ ਹਜ਼ੂਰ ਸਾਹਿਬ ਲੈ ਗਏ।
ਹੂੰ।
ਸਾਡਾ ਇਤਿਹਾਸਕ ਸਥਾਨ ਹੈ, ਪਰ ਉਹਦੇ ਨਾਲ ਇਹ ਜੋੜ ਦੇਣਾ ਵੀ ਇੱਥੇ ਹੀ ਅਰਦਾਸ ਪੂਰੀ ਹੋਏਗੀ, ਤੇ ਫਿਰ ਇਹਦਾ ਭਾਵ ਹੈ ਕਿ ਸਾਨੂੰ ਪੰਜਾਬ ਦੇ ਗੁਰਦੁਆਰੇ, ਸਾਡੇ ਪੰਜਾਬ ਦਾ ਕੇਂਦਰੀ ਸਥਾਨ ਵੀ ਸਾਡੇ ਕੋਲੋਂ ਖੋਇਆ ਜਾ ਰਿਹਾ।
ਬਿਲਕੁਲ। ਹੂੰ। ਹਾਂ। ਹੂੰ।
ਜਾਣੇ ਅਣਜਾਣੇ 'ਚ ਅਸੀਂ ਇੱਧਰ ਭੱਜੇ ਜਾ ਰਹੇ ਹਾਂ। ਗਿੱਪੀ ਗਰੇਵਾਲ ਦੀ ਗੱਲ, ਘੁੱਗੀ ਜੀ ਦੀ ਗੱਲ, ਹਾਂ ਬੰਦੇ ਚੰਗੇ ਹੋ ਸਕਦੇ ਨੇ, ਪਰ ਸਿੱਖ ਚੰਗੇ ਥੋੜੀ ਹੈ।
ਹੂੰ। ਹੂੰ। ਹੂੰ।
ਪਹਿਲਾਂ ਸਿੱਖ ਤੇ ਬਣੋ।
ਹੂੰ।
ਆ ਕੱਲ ਮੈਂ ਫੋਟੋ ਦੇਖ ਰਿਹਾ ਸੀ, ਗਿੱਪੀ ਗਰੇਵਾਲ ਨੇ ਪੱਗ ਬੱਧੀ ਹੈ, ਘੁੱਗੀ ਜੀ ਨੇ ਟੋਪੀ ਪਾਈ ਆ।
ਹੂੰ। ਟੋਪੀ ਪਾਈ ਹੈ, ਬਿਲਕੁਲ।
ਹੁਣ ਦੱਸੋ ਫਿਰ ਇਹ ਤਾਂ ਫੈ- ਸਿਰਫ ਮਸਲਾ ਰਹਿ ਗਿਆ ਪੈਸਾ ਕਮਾਉਣ ਦਾ। ਇਹਨਾਂ ਨੂੰ ਪਤਾ ਵਾ ਭਈ ਅਰਦਾਸ ਜਿਹੜੀ ਪਹਿਲੀ ਬਣਾਈ ਉਹ ਤੇ ਪੈਸਾ ਬਣ ਗਿਆ, ਟੂ ਬਣਾਤੀ ਬਣ ਗਿਆ, ਹੁਣ ਥ੍ਰੀ ਆ।
ਹੂੰ।
ਮੈਨੂੰ ਤਾਂ ਐਂ ਲੱਗਦਾ ਇਹਨਾਂ ਨੇ ਅਰਦਾਸ ਕਰਦਿਆਂ ਕਰਦਿਆਂ ਸਾਡੀ ਸਿੱਖੀ ਦੀ ਅਰਦਾਸ ਹੀ ਕਰ ਦੇਣੀ ਆ ਖਤਮ ਕਰਨ ਦੀ।
ਹੂੰ।
ਨਾਲ ਇੱਕ ਮੁੱਦਾ ਇਹ ਜੋੜ ਦਿੰਦੇ ਜੀ, ਜਿਹੜਾ ਬਾਹਠ ਸਾਲ ਤੱਕ ਨਹੀਂ ਨਾ ਆਇਆ ਹਜੂਰ ਸਾਹਿਬ, ਪਾਤਸ਼ਾਹ ਜੀ ਬਾਹਠ ਸਾਲ ਤੱਕ ਉਡੀਕਦੇ ਆ।
ਆਹ। ਬਾਹਠ ਸਾਲ ਉਡੀਕਦੇ ਆ।
ਕੀ ਗੁਰੂ ਗੋਬਿੰਦ ਸਿੰਘ ਹਜੂਰ ਸਾਹਿਬ ਵੀ ਬੈਠੇ ਆ?
ਜੀ।
ਕੀ ਪੰਜਾਬ 'ਚ ਹੈ ਨਹੀਂ?
ਹੂੰ।
ਗੁਰੂ ਤਾਂ ਰੋਜ਼ ਆਵਾਜ਼ਾਂ ਮਾਰਦਾ ਸਿੱਖ ਨੂੰ, ਬਾਹਠ ਸਾਲ ਤੱਕ ਕਿਉਂ ਉਡੀਕਦਾ?
ਬਿਲਕੁਲ।
ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ।
ਗਾਓ ਸੱਚੀ ਬਾਣੀ। ਬਿਲਕੁਲ।
ਬਾਣੀ ਗਾਉਣ ਨੂੰ ਗੁਰੂ ਰੋਜ਼ ਆਵਾਜ਼ ਮਾਰਦਾ, ਪਰ ਸਾਡੇ ਨਾਲ ਜੋੜ ਦਿੱਤਾ ਅਗਲਿਆਂ ਨੇ।
ਹਾਂ, ਸਹੀ ਹੈ।
ਉੱਥੇ ਵੀ ਬਿਜ਼ਨਸ ਚੱਲ ਗਿਆ, ਆਰਐਸਐਸ ਦਾ ਕਬਜ਼ਾ ਹੋ ਗਿਆ।
ਹੂੰ।
ਬਹੁਤੇ ਤਾਂ ਉੱਥੇ ਜਾਂਦੇ ਹੀ ਇਸ ਕਰਕੇ ਆ, ਤੋਂ ਪੋਸਤ ਸਸਤਾ ਮਿਲਦਾ।
<laughs> ਸਹੀ ਹੈ।
ਸਿੱਧੀ ਗੱਲ ਹੈ, ਸ਼ਰਧਾ ਨਹੀਂ ਹੈ, ਸ਼ਰਧਾ ਹੋਵੇ ਦਰਬਾਰ ਸਾਹਿਬ ਵਾਧੂ ਜਾਣ।
ਹੂੰ। ਬਿਲਕੁਲ।
ਹੁਣ ਉਹ ਜਦੋਂ ਆਪਾਂ ਫਿਲਮ ਦੇਖੀ, ਉਹ 'ਚ ਜਿਹੜੇ ਤਾਂ ਗੁਰੂ ਪਾਤਸ਼ਾਹ ਦੇ ਕੋਲ ਸਿੱਖ ਤੁਰੇ ਫਿਰਦੇ ਨੇ ਘੋੜੇ ਲੈ ਕੇ, ਉਹ ਇਸ ਬਾਣੇ 'ਚ ਹੈ, ਤੇ ਬਾਕੀ ਜਿਹੜੇ ਸੰਗਤ 'ਚ ਬੈਠੇ ਨੇ ਉਹਨਾਂ ਦੀਆਂ ਮੁੱਛਾਂ ਦਿਖਾਈਆਂ, ਕੱਲੀਆਂ ਦਾੜੀਆਂ ਕੱਟੀਆਂ।
ਆਹ। ਹਾਂ ਹਾਂ। ਹਾਂ। ਦਾੜ੍ਹੀਆਂ ਕੱਟੀ।
ਅੱਜ ਤੋਂ ਸੌ ਸਾਲ ਬਾਅਦ ਸਾਡੇ ਬੱਚਿਆਂ ਨੂੰ ਕਹਿਣਗੇ ਉਹ ਜਿਹੜੇ ਬਣਵਾ ਰਹੇ ਆ, ਭਈ ਦੇਖੋ ਸਿੱਖ ਇਦਾਂ ਦੇ ਸੀਗੇ ਗੁਰੂ ਦੇ, ਉਹ ਤਾਂ ਸਿਪਾਹੀ ਸੀ ਗੁਰੂ ਸਾਹਿਬ ਦੇ, ਜਿਹੜੇ ਪੂਰੇ ਬਾਣੇ 'ਚ ਸੀ, ਉਹ ਸਿਪਾਹੀ ਸੀ।
ਹੂੰ। ਹਾਂ। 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 ਉਹ ਸਿਪਾਹੀ ਹੀ ਦੂਜੇ ਸਿੱਖ ਆ।
ਆਹ ਸਿੱਖ ਨੇ ਜਿਹੜੇ ਸੰਗਤ 'ਚ ਬੈਠੇ ਆ, ਤੇ ਉਹ ਕਿਹੜੇ ਨੇ?
ਹਾਂ।
ਦਾੜੀਆਂ ਕੱਟੀਆਂ ਵਾਲੇ ਨੇ, ਮੁੱਛਾਂ ਰੱਖੀਆਂ ਨੇ।
ਹਾਂ। ਕੱਲ ਪਰਸੋਂ ਇੱਕ ਹੋਰ ਵੀਡੀਓ ਵਾਇਰਲ ਹੁੰਦੀ ਹੈ, ਉਹਦੇ ਵਿੱਚ ਨਾ ਇੱਕ ਨਾ ਤਾਂ ਉਹਨੂੰ ਕੀਰਤਨੀਆ ਹੀ ਕਿਹਾ ਜਾ ਸਕਦਾ, ਨਾ ਉਹਨੂੰ ਕਲਾਕਾਰ ਹੀ ਕਿਹਾ ਜਾ ਸਕਦਾ, ਕਿਉਂਕਿ ਉਹ ਦੋਵੇਂ ਪਾਸੇ ਪੱਖ ਜੇ ਰੱਖਦਾ, ਬਾਣਾ ਵੀ ਉਸ ਤਰ੍ਹਾਂ ਦਾ ਪਾਇਆ ਹੋਇਆ।
ਹਾਂਜੀ।
ਉਹ ਬੰਦਾ ਅਰਦਾਸ ਫਿਲਮ ਦੀ ਗੱਲ ਕਰ ਰਿਹਾ ਹੈ, ਕਹਿੰਦਾ ਵੀ ਗਿੱਪੀ ਗਰੇਵਾਲ ਤੋਂ ਦਸਵੇਂ ਪਾਤਸ਼ਾਹ ਨੇ ਆਪ ਹੀ ਸੇਵਾ ਲਈ ਹੈ ਵੀ ਅਰਦਾਸ ਫਿਲਮ ਤੂੰ ਬਣਾਉਣੀ ਹੈ, ਤੇ ਨਾਲ ਜਿਹਨੇ ਹਜ਼ੂਰ ਸਾਹਿਬ ਦੇ ਦਰਸ਼ਨ ਨਹੀਂ ਕੀਤੇ ਉਹ ਅਰਦਾਸ ਫਿਲਮ ਵੇਖੇ ਜਾ ਕੇ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਹੁਣ ਦੇਖੋ ਵੀਰ ਜੀ, ਸਾਡੀ ਜਿਹੜੀ ਸਿੱਖ ਕੌਮ ਆ ਨਾ, ਕਈਆਂ ਨੂੰ ਗੁੱਸਾ ਲੱਗੇਗਾ ਇਸ ਗੱਲ ਦਾ।
ਹੂੰ ਜੀ।
ਅਸੀਂ ਹੈਗੇ ਆ ਗਿਆਨ ਦੇ ਪੁਜਾਰੀ, ਗਿਆਨੀ ਕਿਹਾ ਪਾਤਸ਼ਾਹ ਨੇ, ਗਿਆਨੀ ਹੋਏ ਸੋ ਚੇਤੰਨ ਹੋਏ, ਅਗਿਆਨੀ ਅੰਧ ਕਮਾਏ।
ਹੂੰ ਹੂੰ ਬਿਲਕੁਲ ਜੀ।
ਪਰ ਅਸੀਂ ਗਿਆਨ ਨੂੰ ਮੱਥਾ ਟੇਕਣ ਤੱਕ ਛੱਡਿਆ, ਉਦੋਂ ਅੱਗੇ ਨਹੀਂ ਸਮਝਿਆ।
ਹੂੰ ਹੂੰ ਹੂੰ
ਸਿਆਲ ਆ ਗਿਆ ਰਜਾਈ ਪਾ ਦੋ, ਗਰਮੀ ਆ ਗਈ ਤੇ ਏਸੀ ਲਾ ਕੇ ਬਾਹਰ ਨਿਕਲ ਜਾਓ।
ਆਹ
ਗੁਰਬਾਣੀ ਨੂੰ ਸਮਝਿਆ ਹੁੰਦਾ, ਸਾਨੂੰ ਪਤਾ ਲੱਗਦਾ ਵੀ ਅਰਦਾਸ ਅਸੀਂ ਕਰਨੀ ਕਿਹਦੇ ਅੱਗੇ ਆ।
ਹੂੰ ਹਾਂ
ਅਰਦਾਸ ਗੁਰੂ ਗ੍ਰੰਥ ਸਾਹਿਬ ਅੱਗੇ ਕਰਨੀ ਨਾ ਅੱਜ ਸਿੱਖ ਨੇ।
ਹੂੰ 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 ਹੂੰ
ਗੁਰੂ ਗ੍ਰੰਥ ਸਾਹਿਬ ਪੰਜਾਬ 'ਚ ਹੈ ਨਹੀਂ, ਸਾਡਾ ਕੇਂਦਰੀ ਸਥਾਨ ਹੈ ਦਰਬਾਰ ਸਾਹਿਬ ਅੰਮ੍ਰਿਤਸਰ।
ਜੀ। ਹੂੰ ਹੂੰ
ਕੀ ਇੱਥੇ ਅਰਦਾਸ ਪੂਰੀ ਨਹੀਂ ਹੁੰਦੀ?
ਬਿਲਕੁਲ।
ਅਗਲਿਆਂ ਨੇ ਸਾਨੂੰ ਕੇਂਦਰੀ ਸਥਾਨ ਨਾਲੋਂ ਵੀ ਤੋੜਤਾ, ਸਿੱਧਾ ਹੀ ਹਜ਼ੂਰ ਸਾਹਿਬ ਲੈ ਗਏ।
ਹੂੰ
ਸਾਡਾ ਇਤਿਹਾਸਕ ਸਥਾਨ ਹੈ, ਪਰ ਉਹਦੇ ਨਾਲ ਇਹ ਜੋੜ ਦੇਣਾ ਵੀ ਇੱਥੇ ਹੀ ਅਰਦਾਸ ਪੂਰੀ ਹੋਏਗੀ, ਤੇ ਫਿਰ ਇਹਦਾ ਭਾਵ ਹੈ ਕਿ ਸਾਨੂੰ ਪੰਜਾਬ ਦੇ ਗੁਰਦੁਆਰੇ, ਸਾਡੇ ਪੰਜਾਬ ਦਾ ਕੇਂਦਰੀ ਸਥਾਨ ਵੀ ਸਾਡੇ ਕੋਲੋਂ ਖੋਇਆ ਜਾ ਰਿਹਾ।
ਬਿਲਕੁਲ। ਹੂੰ ਹਾਂ ਹੂੰ
ਜਾਣੇ ਅਣਜਾਣੇ 'ਚ ਅਸੀਂ ਇੱਧਰ ਭੱਜੇ ਜਾ ਰਹੇ ਹਾਂ।
ਹੂੰ
ਤੇ ਰਹਿ ਗਈ ਗਿੱਪੀ ਗਰੇਵਾਲ ਦੀ ਗੱਲ, ਘੁੱਗੀ ਜੀ ਦੀ ਗੱਲ।
ਹੂੰ
ਹਾਂ, ਬੰਦੇ ਚੰਗੇ ਹੋ ਸਕਦੇ ਨੇ, ਪਰ ਸਿੱਖ ਚੰਗੇ ਥੋੜੀ ਹੈ।
ਹੂੰ ਹੂੰ
ਪਹਿਲਾਂ ਸਿੱਖ ਤੇ ਬਣੋ।
ਹੂੰ
ਆ ਕੱਲ ਮੈਂ ਫੋਟੋ ਦੇਖ ਰਿਹਾ ਸੀ, ਗਿੱਪੀ ਗਰੇਵਾਲ ਨੇ ਪੱਗ ਬੱਧੀ ਹੈ, ਘੁੱਗੀ ਜੀ ਨੇ ਟੋਪੀ ਪਾਈ ਆ।
ਹੂੰ ਟੋਪੀ ਪਾਈ ਹੈ, ਬਿਲਕੁਲ।
ਹੁਣ ਦੱਸੋ ਫਿਰ ਇਹ ਤਾਂ ਫੈ- ਸਿਰਫ ਮਸਲਾ ਰਹਿ ਗਿਆ ਪੈਸਾ ਕਮਾਉਣ ਦਾ।
ਹੂੰ
ਇਹਨਾਂ ਨੂੰ ਪਤਾ ਵਾ ਭਈ ਅਰਦਾਸ ਜਿਹੜੀ ਪਹਿਲੀ ਬਣਾਈ ਉਹ ਤੇ ਪੈਸਾ ਬਣ ਗਿਆ, ਟੂ ਬਣਾਤੀ ਬਣ ਗਿਆ, ਹੁਣ ਥ੍ਰੀ ਆ।
ਹੂੰ
ਮੈਨੂੰ ਤਾਂ ਐਂ ਲੱਗਦਾ ਇਹਨਾਂ ਨੇ ਅਰਦਾਸ ਕਰਦਿਆਂ ਕਰਦਿਆਂ ਸਾਡੀ ਸਿੱਖੀ ਦੀ ਅਰਦਾਸ ਹੀ ਕਰ ਦੇਣੀ ਆ ਖਤਮ ਕਰਨ ਦੀ।
ਹੂੰ ਹੂੰ
ਤੇ ਜੇ ਅਸੀਂ ਇਹਨਾਂ ਦੇ ਪਿੱਛੇ ਲੱਗ ਗਏ, ਸਿੱਖੀ ਸਿਧਾਂਤ ਪ੍ਰਚਾਰਕ ਸਮਝਾਏਗਾ, ਸਿੱਖ ਇਤਿਹਾਸ ਦੇ ਵਿੱਚੋਂ ਸਮਝਾਏਗਾ, ਪਰ ਬਾਹਰੋਂ ਅਸੀਂ ਬਣਾ ਕੇ ਤੇ ਇਹਨੂੰ ਕਹੀਏ ਵੀ ਇਹੋ ਹੀ ਪ੍ਰਚਾਰ ਕਰ ਰਹੇ ਨੇ, ਜਾਂ ਜਿਹਨੇ ਹਜ਼ੂਰ ਸਾਹਿਬ ਨਹੀਂ ਦਰਸ਼ਨ ਕੀਤੇ, ਹਜ਼ੂਰ ਸਾਹਿਬ ਦੇ ਦਰਸ਼ਨ ਕਰਨੇ ਆ ਤੇ ਉੱਥੋਂ ਲਾਈਵ ਚੱਲਦਾ ਵਾ, ਲਾਈਵ ਕੀਰਤਨ ਚੱਲਦਾ ਰੋਜ਼ ਰੋਜ਼ ਚੱਲ ਰਿਹਾ।
ਬਿਲਕੁਲ। ਹੂੰ ਹੂੰ ਹਾਂ ਫਿਲਮ ਵੇਖ ਲਓ ਜੀ। ਬਿਲਕੁਲ ਬਿਲਕੁਲ। ਹਾਂ
ਨਾਲ ਇੱਕ ਮੁੱਦਾ ਇਹ ਜੋੜ ਦਿੰਦੇ ਜੀ, ਜਿਹੜਾ ਬਾਹਠ ਸਾਲ ਤੱਕ ਨਹੀਂ ਨਾ ਆਇਆ ਹਜ਼ੂਰ ਸਾਹਿਬ, ਪਾਤਸ਼ਾਹ ਜੀ ਬਾਹਠ ਸਾਲ ਤੱਕ ਉਡੀਕਦੇ ਆ।
ਆਹ ਬਾਹਠ ਸਾਲ ਉਡੀਕਦੇ ਆ
ਕੀ ਗੁਰੂ ਗੋਬਿੰਦ ਸਿੰਘ ਹਜ਼ੂਰ ਸਾਹਿਬ ਵੀ ਬੈਠੇ ਆ?
ਜੀ।
ਕੀ ਪੰਜਾਬ 'ਚ ਹੈ ਨਹੀਂ?
ਹੂੰ
ਗੁਰੂ ਤਾਂ ਰੋਜ਼ ਵਾਜਾਂ ਮਾਰਦਾ ਸਿੱਖ ਨੂੰ, ਬਾਹਠ ਸਾਲ ਤੱਕ ਕਿਉਂ ਉਡੀਕਦਾ?
ਬਿਲਕੁਲ।
ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ।
ਗਾਵੋ ਸੱਚੀ ਬਾਣੀ। ਬਿਲਕੁਲ।
ਬਾਣੀ ਗਾਉਣ ਨੂੰ ਗੁਰੂ ਰੋਜ਼ ਆਵਾਜ਼ ਮਾਰਦਾ, ਪਰ ਸਾਡੇ ਨਾਲ ਜੋੜ ਦਿੱਤਾ ਅਗਲਿਆਂ ਨੇ।
ਹਾਂ, ਸਹੀ ਹੈ।
ਉੱਥੇ ਵੀ ਬਿਜ਼ਨਸ ਚੱਲ ਗਿਆ, ਆਰਐਸਐਸ ਦਾ ਕਬਜ਼ਾ ਹੋ ਗਿਆ।
ਹੂੰ
ਬਹੁਤੇ ਤਾਂ ਉੱਥੇ ਜਾਂਦੇ ਹੀ ਇਸ ਕਰਕੇ ਆ, ਤੋਂ ਪੋਸਤ ਸਸਤਾ ਮਿਲਦਾ।
<laughs> ਸਹੀ ਹੈ।
ਸਿੱਧੀ ਗੱਲ ਹੈ, ਸ਼ਰਧਾ ਨਹੀਂ ਹੈ। ਸ਼ਰਧਾ ਹੋਵੇ ਦਰਬਾਰ ਸਾਹਿਬ ਵਾਧੂ ਜਾਣ, ਪਰ ਸਾਨੂੰ ਪਾਇਆ ਹੀ ਕਿਰਾਏ ਜਾ ਰਿਹਾ।
ਹੂੰ ਬਿਲਕੁਲ। ਹੂੰ
ਕਦੀ ਸਾਡੇ ਇਹਨਾਂ ਨੇ ਅਰਦਾਸ ਬਣਾਤੀ, ਪਹਿਲਾਂ ਮਸਤਾਨੇ ਬਣਾਈ, ਕੁਝ ਇਹ ਸਭ ਚ ਚੰਗਾ ਸੀ, ਪਰ ਉਹਨਾਂ ਨੇ ਵੀ ਕੁਝ ਜਿੰਨੇ ਵੀ ਫਿਲਮ ਚਲਾਉਣੀ ਉਹਨੇ ਘੁਮਾ ਕੇ ਚਲਾਉਣੀ ਹੈ।
ਹੂੰ ਹੂੰ ਕਮਾ ਕੇ ਚਲਾਉਣੀ।
ਉਦੋਂ ਪਹਿਲਾਂ ਆਪਣੀ ਬਣੀ ਸਾਹਿਬਜ਼ਾਦੇ, ਚਾਰ ਸਾਹਿਬਜ਼ਾਦੇ, ਉਹ ਸਾਰਿਆਂ ਨੂੰ ਪਸੰਦ ਵੀ ਆਈ।
ਹੂੰ ਇੱਕ ਸਵਾਲ ਇੱਥੇ ਲੈ ਲਓ ਕਿ ਬਹੁਤ ਸਾਰੇ ਲੋਕ ਤਾਂ ਇਹ ਵੀ ਪ੍ਰਚਾਰਕ ਹੀ ਸਾਡੇ ਕਹਿ ਰਹੇ ਆ ਵੀ ਚਲੋ ਜੇ ਫਿਲਮਾਂ ਦੇ ਨਾਲ ਸਾਡੇ ਬੱਚੇ ਸਿੱਖੀ ਨਾਲ ਜੁੜਦੇ ਤੇ ਇਹ ਤੇ ਇਤਰਾਜ਼ ਕਿਉਂ?
ਹਾਂਜੀ ਹਾਂਜੀ
ਇਹ ਤੇ ਇਤਰਾਜ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ ਸਿੱਖੀ ਦਾ ਪ੍ਰਚਾਰ ਹੀ ਕਰ ਰਿਹਾ, ਜਾਣੇ ਅਣਜਾਣੇ ਭਾਵੇਂ ਕਰ ਰਿਹਾ, ਕਰ ਤੇ ਰਹੇ ਆ ਨਾ।
ਦੇਖੋ ਜੀ, ਫਿਲਮਾਂ ਅੱਜ ਤੋਂ ਕਿੰਨੇ ਕੁ ਸਾਲ ਪਹਿਲਾਂ ਸ਼ੁਰੂ ਹੋਈਆਂ ਹੋਣਗੀਆਂ?
ਹੂੰ
ਅੱਸੀ ਦੇ ਦਹਾਕੇ ਤੋਂ ਥੋੜਾ ਜਿਹਾ ਲਾਗੇ ਸਾਗੇ ਮੇਰੇ ਖਿਆਲ ਨਾਲ, ਜਿਹਦਾ ਮੈਂ ਜਾਣਕਾਰੀ ਲਈ ਸੀ ਇੱਥੇ ਕਾ।
ਆ ਇੱਥੇ ਸੱਤਰ ਪਝੱਤਰ ਦੇ ਲਾਗੇ ਬੰਨੇ। ਜੀ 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 ਜੀ
ਤੇ ਸਿੱਖੀ ਕਦੋਂ ਤੋਂ ਸ਼ੁਰੂ ਹੋਈ ਹੈ?
ਹੂੰ ਚੌਦਾਂ ਸੌ ਉਣਹੱਤਰ ਤੋਂ।
ਚੌਦਾਂ ਸੌ ਉਣਹੱਤਰ ਤੋਂ। ਚੌਦਾਂ ਸੌ ਉਣਹੱਤਰ ਤੋਂ ਲੈ ਕੇ ਇਹ ਉੱਨੀ ਸੌ ਪਝੱਤਰ ਅੱਸੀ ਤੱਕ ਆਉਂਦਿਆਂ ਸਿੱਖੀ ਬਚੀ ਨਹੀਂ ਸੀ?
ਹੂੰ ਹੂੰ
ਇਦੋਂ ਜ਼ਿਆਦੀ ਦਸ ਗੁਣਾ ਵਧੀਆ ਸਿੱਖੀ ਬਚੀ ਸੀ।
ਹੂੰ
ਪਰ ਜਦੋਂ ਦਾ ਸੋਸ਼ਲ ਮੀਡੀਆ ਤੇ ਜਦੋਂ ਦੀਆਂ ਫਿਲਮਾਂ ਆਉਣ ਲੱਗ ਗਈਆਂ, ਉਦੋਂ ਦਾ ਸਿੱਖੀ ਨੂੰ ਨੁਕਸਾਨ ਹੋਣ ਲੱਗ ਪਿਆ।
ਹੂੰ
ਸਿੱਖੀ ਬਚਣੀ ਹੈ ਗੁਰਬਾਣੀ ਪੜ੍ਹ ਕੇ, ਸਿੱਖੀ ਬਚਣੀ ਹੈ ਗੁਰਬਾਣੀ ਮੁਤਾਬਕ ਇਤਿਹਾਸ ਨੂੰ ਸਮਝ ਕੇ, ਕੱਲੀਆਂ ਫਿਲਮਾਂ ਥੋੜ੍ਹੀ।
ਹੂੰ ਹੂੰ ਹੂੰ
ਹੁਣ ਫਿਲਮ ਦੀ ਆਪਾਂ ਗੱਲ ਕਰਨ ਲੱਗੇ ਅਸੀਂ ਚਾਰ ਸਾਹਿਬਜ਼ਾਦੇ, ਉਹਦੇ 'ਚ ਉਹਨਾਂ ਨੇ ਬਾਹਰੋਂ ਬੜਾ ਵਧੀਆ ਸਾਨੂੰ ਦਿਖਾਇਆ।
ਜੀ। ਹੂੰ
ਜੋ ਬਾਬਾ ਫਰੀਦ ਜੀ ਨੇ ਕਿਹਾ, ਫਰੀਦਾ ਇਹ ਵਿਸ ਗੰਦਲਾਂ ਧਰੀਆਂ ਖੰਡ ਲਵਾੜ, ਭਈ ਬਾਹਰੋਂ ਖੰਡ ਲਾਈ ਹੋਈ ਹੈ ਤੇ ਅੰਦਰ ਜ਼ਹਿਰ ਹੈ।
ਆ ਅੰਦਰ ਜਾ ਰਹੇ
ਮੈਂ ਵੀ ਉਹ ਫਿਲਮ ਵੇਖੀ ਥੀਏਟਰ 'ਚ ਜਾ ਕੇ, ਮੈਂ ਬਹੁਤਾ ਨਹੀਂ ਜਾਂਦਾ, ਮੈਂ ਤਿੰਨ ਕੁ ਵਾਰ ਫਿਲਮਾਂ ਵੇਖਣ ਗਿਆ ਵਾਂ ਸਿਨੇਮੇ ਘਰ 'ਚ।
ਆ
ਇੱਕ ਸਾਹਿਬਜ਼ਾਦੇ, ਇੱਕ ਜੀ ਆਇਆਂ ਨੂੰ ਵੇਖੀ ਸੀ ਹਰਭਜਨ ਮਾਨ ਦੀ, ਉਦੋਂ ਇਸ ਬਾਣੇ 'ਚ ਨਹੀਂ ਸੀ, ਤੇ ਇੱਕ ਵਾਰ ਹੋਰ ਗਿਆ ਸਾਂ।
ਹਾਂ ਜੀ। ਹੂੰ
ਹੁਣ ਉਹ ਜਦੋਂ ਆਪਾਂ ਫਿਲਮ ਦੇਖੀ, ਉਹ 'ਚ ਜਿਹੜੇ ਤਾਂ ਗੁਰੂ ਪਾਤਸ਼ਾਹ ਦੇ ਕੋਲ ਸਿੱਖ ਤੁਰੇ ਫਿਰਦੇ ਨੇ ਘੋੜੇ ਲੈ ਕੇ, ਉਹ ਇਸ ਬਾਣੇ 'ਚ ਹੈ, ਤੇ ਬਾਕੀ ਜਿਹੜੇ ਸੰਗਤ 'ਚ ਬੈਠੇ ਨੇ ਉਹਨਾਂ ਦੀਆਂ ਮੁੱਛਾਂ ਦਿਖਾਈਆਂ, ਕੱਲੀਆਂ ਦਾੜੀਆਂ ਕੱਟੀਆਂ।
ਆ ਹਾਂ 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 ਗਾਲੀਆਂ ਕੱਢੀਆਂ।
ਅੱਜ ਤੋਂ ਸੌ ਸਾਲ ਬਾਅਦ ਸਾਡੇ ਬੱਚਿਆਂ ਨੂੰ ਕਹਿਣਗੇ ਉਹ ਜਿਹੜੇ ਬਣਵਾ ਰਹੇ ਆ, ਭਈ ਦੇਖੋ ਸਿੱਖ ਇਦਾਂ ਦੇ ਸੀਗੇ ਗੁਰੂ ਦੇ, ਉਹ ਤਾਂ ਸਿਪਾਹੀ ਸੀ ਗੁਰੂ ਸਾਹਿਬ ਦੇ, ਜਿਹੜੇ ਪੂਰੇ ਬਾਣੇ 'ਚ ਸੀ ਉਹ ਸਿਪਾਹੀ ਸੀ।
ਹੂੰ ਹਾਂ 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 ਉਹ ਸਿਪਾਹੀ ਹੀ ਦੂਜੇ ਸਿੱਖ ਆ।
ਆਹ ਸਿੱਖ ਨੇ ਜਿਹੜੇ ਸੰਗਤ 'ਚ ਬੈਠੇ ਆ, ਤੇ ਉਹ ਕਿਹੜੇ ਨੇ?
ਹਾਂ
ਦਾੜੀਆਂ ਕੱਟੀਆਂ ਵਾਲੇ ਨੇ, ਮੁੱਛਾਂ ਰੱਖੀਆਂ ਨੇ।
ਹਾਂ ਬਿਲਕੁਲ।
ਸਾਨੂੰ ਬੜੇ ਤਰੀਕੇ ਨਾਲ ਅਗਲੇ ਮਾਰ ਰਹੇ ਨੇ ਤੇ ਅਸੀਂ ਜਾਣੇ ਅਣਜਾਣੇ ਵਿੱਚ ਮਰ ਰਹੇ ਹਾਂ।
ਹੂੰ ਦੋਸ਼ੀ ਕੌਣ ਹੈ ਇਹਦਾ?
ਦੋਸ਼ੀ ਇਹਦੇ 'ਚ ਸਭ ਤੋਂ ਪਹਿਲਾਂ ਜੀ ਸਾਡੇ ਜਥੇਦਾਰ ਹੈ।
ਹੂੰ
ਸਿੱਖ ਕੌਮ ਦੀ ਵਾਗਡੋਰ ਸਾਡੀ ਸ਼੍ਰੋਮਣੀ ਕਮੇਟੀ ਦੇ ਹੱਥ 'ਚ ਹੈ।
ਹੂੰ
ਇਹ ਕਦੋਂ ਜਾਗਣਗੇ?
ਹੂੰ
ਇਹਨਾਂ ਨੇ ਕਦੋਂ ਆਪਣਾ ਫਰਜ਼ ਸਮਝਣਾ? ਤਿੰਨ ਤਿੰਨ ਚਾਰ ਚਾਰ ਲੱਖ ਤਨਖਾਹਾਂ ਲੈਂਦੇ ਨੇ, ਸਿੱਖਾਂ ਦੇ ਚੜਾਵੇ ਚੋਂ ਲੈਂਦੇ ਨੇ।
ਹੂੰ ਹੂੰ
ਚਾਹੇ ਕਿ ਇਹ ਜਥੇਦਾਰ ਓਨੀ ਮਹੱਤਤਾ ਨਹੀਂ ਰੱਖਦੇ ਜਿੰਨੀ ਕਾਲੀ ਕਾਲੀ ਫੂਲਾ ਸਿੰਘ, ਬਾਬਾ ਅਕਾਲੀ ਫੂਲਾ ਸਿੰਘ ਰੱਖਦੇ ਸੀ। ਉਹ ਤਨਖਾਹ ਤੋਂ ਬਗੈਰ ਸੀ, ਇਹ ਤਨਖਾਹੀਏ ਨੇ।
ਬਿਲਕੁਲ। ਹੂੰ ਹੂੰ
ਇਹਨਾਂ ਨੂੰ ਤਾਂ ਉੱਤੋਂ ਮਾੜਾ ਜਿਹਾ ਦੌਕਾ ਵੱਜੇ ਤੇ ਉਸੇ ਵੇਲੇ ਪ੍ਰਧਾਨ ਵੀ ਬਦਲ ਦਿੰਦੇ ਆ ਤੇ ਜਥੇਦਾਰ ਵੀ ਬਦਲ ਦਿੰਦੇ ਆ।
ਹੂੰ
ਪਰ ਜਦੋਂ ਤੁਸੀਂ ਉਸ ਜਗ੍ਹਾ ਤੇ ਹੋ, ਮੈਂ ਇੱਕ ਉਦਾਹਰਨ ਦਿੰਦਾ ਨਾ ਦੀਵੇ ਦੀ।
ਹੂੰ ਹੂੰ
ਕਹਿੰਦਾ ਦੀਵੇ ਨੂੰ ਹਨੇਰੇ ਨੇ ਕਿਹਾ, ਕਹਿੰਦਾ ਤੂੰ ਬੜਾ ਆਪਣੇ ਆਪ 'ਚ ਟੌਰ ਪਾਉਣਾ, ਮੈਨੂੰ ਪਾਸੇ ਕਰਕੇ ਦਿਖਾ।
ਆ ਹੂੰ ਆ
ਤਾਂ ਦੀਵੇ ਨੇ ਕਿਹਾ ਸੀ ਜਿੱਥੋਂ ਤੱਕ ਮੇਰੀ ਰੋਸ਼ਨੀ ਆ ਤੂੰ ਉੱਥੇ ਹੀ ਆ ਕੇ ਦਿਖਾ, ਫਿਰ ਦੱਸੂ ਤੈਨੂੰ।
ਆ ਆ ਹਾਂ ਹਾਂ
ਹੁਣ ਜਿੰਨਾ ਚਿਰ ਦੀਵੇ ਹੈ ਆ ਬਣੇ ਅਸੀਂ, ਘੱਟੋ ਘੱਟ ਜਿੰਨੀ ਰੋਸ਼ਨੀ ਉੱਥੇ ਤਾਂ ਆਪਣਾ ਫੈਸਲਾ ਸੁਣਾਓ, ਉਦੋਂ ਤਾਂ ਕੌਮ ਦੇ ਹੱਕ 'ਚ ਬੋਲ ਪੋ।
ਜੀ, ਉੱਤੇ ਤੇ ਪ੍ਰਕਾਸ਼ ਕਰੋ। ਸਹੀ, ਬਿਲਕੁਲ।
ਜਿੰਨੇ ਆ ਅੱਜ ਤੱਕ ਮੈਂ ਦੇਖਿਆ ਦੋ ਚਾਰ ਪੰਜ ਸਾਲਾਂ ਬਾਅਦ ਪ੍ਰਧਾਨ ਬਦਲ ਜਾਂਦਾ, ਜਥੇਦਾਰ ਬਦਲ ਜਾਂਦਾ, ਸਦੀਵੀ ਤਾਂ ਕੋਈ ਨਹੀਂ।
ਹੂੰ ਹੂੰ ਹੂੰ
ਘੱਟੋ ਘੱਟ ਜਦੋਂ ਤੁਸੀਂ ਉੱਥੇ ਜੀ ਉਦੋਂ ਤਾਂ ਆਪਣਾ ਫਰਜ਼ ਪਹਿਚਾਣੋ, ਉਦੋਂ ਤਾਂ ਆਪਣੀ ਕੌਮ ਦੀ ਵਾਗਡੋਰ ਸੰਭਾਲੋ।
ਹੂੰ ਹੂੰ
ਉਦੋਂ ਇਹਨਾਂ ਗੱਲਾਂ ਦੇ ਉੱਤੇ ਹੁਣ ਫੋਟੋਆਂ ਲਾਉਣ ਤੇ ਪਾਬੰਦੀ ਲੱਗ ਗਈ।
ਹੂੰ
ਇੱਕ ਉਦਣ ਆਇਆ ਸੀ ਮਸਲਾ, ਕੋਈ ਨਕਲੀ ਗੁਰਦੁਆਰਾ ਬਣਾ ਕੇ ਲਾਵਾਂ ਕਰਾਉਣ ਲੱਗਿਆ ਸੀ, ਉੱਤੇ ਪੱਕੀ ਪਾਬੰਦੀ ਲਾ ਦਿੱਤੀ ਭਈ ਹੁਣ ਅੱਜ ਤੋਂ ਬਾਅਦ ਲਾਵਾਂ ਨਹੀਂ ਫਿਲਮ 'ਚ ਦਿਖਾਈਆਂ ਜਾਣਗੀਆਂ।
ਹਾਂ ਹੂੰ ਬਿਲਕੁਲ।
ਠੀਕ ਹੈ, ਫਿਰ ਫਿਲਮਾਂ ਦੇ ਵਿੱਚ ਆ ਅਰਦਾਸ ਵਾਸਤੇ ਗੁਰਦੁਆਰਾ ਹਜੂਰ ਸਾਹਿਬ ਹੀ ਕਿਉਂ ਦਿਖਾਇਆ ਜਾ ਰਿਹਾ?
ਹਾਂ, ਬਿਲਕੁਲ।
ਆ ਪੰਜਾਬ 'ਚ ਗੁਰਦੁਆਰੇ ਹੈ ਨਹੀਂ, ਪੰਜਾਬ 'ਚ ਗੁਰੂ ਗ੍ਰੰਥ ਸਾਹਿਬ ਹੈ ਨਹੀਂ।
ਹੂੰ।
ਇਹ ਫਿਲਮਾਂ ਦੇ ਜ਼ਰੀਏ ਸਾਡੇ 'ਚ ਵੱਡੀਆਂ ਪਾਈਆਂ ਜਾ ਰਹੀਆਂ ਆ।
ਹੂੰ
ਪਹਿਲਾਂ ਬੀਬੀ ਰਜਨੀ ਚਲਾਤੀ, ਕਾਲਪਨਿਕ ਕਹਾਣੀ ਨੂੰ ਥੋਪ ਦਿੱਤਾ ਸਾਡੀ ਕੌਮ ਤੇ, ਤੇ ਉਹਦਾ ਰਿਜ਼ਲਟ ਕੀ ਨਿਕਲ ਰਿਹਾ ਜੀ?
ਹੂੰ ਹੂੰ
ਇਹ ਪਹਿਲੇ ਸਮਿਆਂ ਦੇ ਵਿੱਚ ਵਿਸ਼ਨੂੰ ਜੀ ਨੇ ਇੱਥੇ ਅੰਮ੍ਰਿਤ ਨੱਪਿਆ ਸੀ ਤੇ ਉਸ ਅੰਮ੍ਰਿਤ ਦੀ ਜਗ੍ਹਾ ਤੇ ਇਹ ਸਰੋਵਰ ਤਿਆਰ ਹੋਇਆ।
ਹੂੰ ਹੂੰ
ਗੁਰੂ ਨੂੰ ਤਾਂ ਪਤਾ ਹੀ ਨਹੀਂ ਸੀ, ਗੁਰੂ ਰਾਮਦਾਸ ਜੀ ਨੂੰ।
ਵਾਹ।
ਉਹਦੇ ਬੀਬੀ ਰਜਨੀ ਦਾ ਕੂੜਾ ਠੀਕ ਹੋਇਆ ਤਾਂ ਦੱਸਿਆ, ਭਾਵ ਕਿ ਗੁਰੂ ਅਣਜਾਣ ਸੀ।
ਹੂੰ ਬਿਲਕੁਲ।
ਅਸੀਂ ਪੜ੍ਹੀ ਜਾਂਦੇ ਆ ਵੀ ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ, ਸਾਡਾ ਗੁਰੂ ਭੁੱਲਦਾ ਨਹੀਂ, ਪਰ ਫਿਲਮ 'ਚ ਕੀ ਦਿਖਾਇਆ?
ਹੂੰ ਹੂੰ ਹੂੰ
ਤੇ ਅੱਜ ਤੋਂ ਆਉਣ ਵਾਲੇ ਸਮਿਆਂ 'ਚ ਗਾਂਹ ਇਹੋ ਕੁਝ ਫੇਰ ਹੋਣਾ। ਪਹਿਲਾਂ ਬਣੀ ਸੀ ਭਗਤ ਧੰਨੇ ਤੇ ਇੱਕ ਫਿਲਮ, ਫਿਰ ਬਣੀ ਸੀ ਰਜਨੀ ਤੇ ਪੁਰਾਣੀਆਂ।
ਜੀ ਜੀ, ਹੂੰ ਹੂੰ
ਜੇ ਉਦੋਂ ਹੀ ਸਾਡੀ ਕੌਮ ਦੇ ਪ੍ਰਚਾਰਕ ਸੂਝਵਾਨ ਬੋਲਦੇ, ਅੱਜ ਆ ਨੌਬਤ ਨਾ ਆਉਂਦੀ।
ਹੂੰ ਹੂੰ
ਇੱਕ ਸਿੱਖ ਦਾ ਰੋਲ ਤਾਂ ਅਸੀਂ ਕਰ ਨਹੀਂ ਦਿੰਦੇ ਕਿਸੇ ਕਲਾਕਾਰ ਨੂੰ, ਤੇ ਭਗਤ ਧੰਨਾ ਜਿਨ੍ਹਾਂ ਦੀ ਬਾਣੀ ਗੁਰਬਾਣੀ ਹੈ ਗੁਰੂ ਗ੍ਰੰਥ ਸਾਹਿਬ 'ਚ ਦਰਜ, ਉਹਦਾ ਇੱਕ ਰੋਲ ਦਾਰਾ ਸਿੰਘ ਕਰ ਗਿਆ।
ਹੂੰ ਜੀ, ਹਾਂ,
ਗਾਂਹ ਆਉਣ ਵਾਲੇ ਸਮੇਂ 'ਚ ਇਹੋ ਹੀ ਲੋਕ ਜਿਨ੍ਹਾਂ ਨੇ ਆ ਬੀਬੀ ਰਜਨੀ ਬਣਾਈ ਆ, ਇਹ ਭਗਤ ਧੰਨੇ ਨੂੰ ਫਿਰ ਪੱਥਰ ਦੇ ਵਿੱਚੋਂ ਰੱਬ ਦੇ ਦਰਸ਼ਨ ਕਰਾਉਣਗੇ।
ਹਾਂ
ਗੁਰਬਾਣੀ ਨਹੀਂ ਮੰਨਦੀ, ਭਗਤ ਧੰਨਾ ਜੀ ਦਾ ਸ਼ਬਦ ਖੁਦ ਨਹੀਂ ਮੰਨਦਾ।
ਜੀ।
ਤੇ ਮੈਂ ਜਿਹੜੇ ਦਰਸ਼ਨ ਕੀਤੇ ਉਹ ਸਤ ਸੰਗੀਆਂ 'ਚ ਬਹਿ ਕੇ ਕੀਤੇ ਆ, ਪਰ ਜਦੋਂ ਪਾਬੰਦੀ ਕੋਈ ਨਹੀਂ, ਇਹਨਾਂ ਫੇਰ ਸਾਨੂੰ ਪੱਥਰ ਪੂਜਾ ਲੈ ਲੈ ਜਾਣਾ।
ਹੂੰ ਹੂੰ
ਤੇ ਇਸ ਕਰਕੇ ਵੀਰ ਜੀ ਲੋੜ ਹੈ ਸਭ ਤੋਂ ਪਹਿਲੀ ਸਾਡੇ ਸ਼੍ਰੋਮਣੀ ਕਮੇਟੀ ਦੀ, ਫਿਰ ਦੂਜੇ ਨੰਬਰ ਤੇ ਸਾਡੇ ਕੌਮ ਦੇ ਵੱਡੇ ਪ੍ਰਚਾਰਕ ਜਿਨ੍ਹਾਂ ਨੂੰ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਹੋ ਗਏ ਐ ਕੌਮ ਦੇ ਵਿੱਚ ਵਿਚਰਦਿਆਂ ਨੂੰ, ਉਹਨਾਂ ਦਾ ਫਰਜ਼ ਉਸੇ ਵੇਲੇ ਉਸ ਮਸਲੇ ਤੇ ਬੋਲਣ।
ਹੂੰ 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 ਹੂੰ
ਪਰ ਬੋਲਦੇ ਪਏ ਸਾਡੇ ਵਰਗੇ, ਸਾਨੂੰ ਤਾਂ ਕਈਆਂ ਨੇ ਗਾਲਾਂ ਵੀ ਕੱਢਣੀਆਂ ਵੀ ਇਹ ਜ਼ਿਆਦੇ ਸਿਆਣੇ ਆ ਗਏ।
ਹੂੰ ਬਿਲਕੁਲ।
ਪਰ ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ ਹੈ, ਪਾਤਸ਼ਾਹ ਜੀ ਕਹਿੰਦੇ ਨੇ ਮੇਰੇ ਮੋਹਨ ਸਰਵਣੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ, ਬੋਲਤ ਬੋਲ ਅਜਾਏ।
ਹੂੰ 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 ਹੂੰ
ਹੇ ਪ੍ਰਮਾਤਮਾ, ਮੈਨੂੰ ਇਹਨਾਂ ਦੁਨਿਆਵੀ ਗਾਣਿਆਂ ਦੇ ਚਸਕਾ ਨਾ ਲਵਾਈ ਮੇਰੇ ਕੰਨਾਂ ਨੂੰ, ਇਹ ਵਿਅਰਥ ਪਾਸੇ ਲੈ ਜਾਂਦੇ ਨੇ, ਇਹ ਚੰਗੇ ਪਾਸੇ ਨਹੀਂ ਖੜਦੇ।
ਹੂੰ ਬਿਲਕੁਲ। ਹੂੰ
ਹੁਣ ਜਿਹੜੇ ਕਲਾਕਾਰ ਉੱਥੇ ਆਉਣੇ ਆ, ਹਰਭਜਨ ਮਾਨ ਨੇ ਆਉਣਾ, ਕਈਆਂ ਨੇ ਪਤਾ ਕੀ ਕਹਿਣਾ, ਉਹ ਪਹਿਲਾਂ ਢਾਡੀ ਸੀ, ਕਵੀਸ਼ਰ ਸੀ।
ਆ ਹਾਂ, ਹਾਂ
ਹਾਂ ਕਵੀਸ਼ਰ ਸੀ, ਉਦੋਂ ਨਹੀਂ ਸੀ ਉਹਦਾ ਗੁਜ਼ਾਰਾ ਚੱਲਿਆ ਕਵੀਸ਼ਰੀ 'ਚ, ਅੱਜ ਤੇ ਉਹਦੇ ਕੋਲੇ ਲੱਖਾਂ ਕਰੋੜਾਂ ਰੁਪਈਆ ਨਾ।
ਹਾਂ, ਬਿਲਕੁਲ, ਛੱਡ ਕੇ ਕਿਉਂ ਆਇਆ ਫਿਰ?
ਅੱਜ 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 ਦੁਬਾਰਾ ਆ ਜੇ ਨਾ ਕਵੀਸ਼ਰੀ 'ਚ।
ਹਾਂ, ਬਿਲਕੁਲ।
ਜੇ ਦਿਲ ਦੇ ਅੰਦਰ ਕੋਈ ਤਮੰਨਾ ਹੈ ਪ੍ਰਚਾਰ ਕਰਨ ਦੀ ਸਿੱਖੀ ਦੀ, ਛੱਡ ਕੇ ਆ ਜਾਓ ਉਹ ਪਾਸਾ।
ਹਾਂ ਹਾਂ, ਹਾਂ, ਬਿਲਕੁਲ।
ਦੀਪ ਸਿੱਧੂ ਵੀ ਆ ਹੀ ਰਿਹਾ ਸੀ ਨਾ, ਨਾ ਸਰਕਾਰਾਂ ਮਰਵਾਉਂਦੀਆਂ ਤੇ ਉਹਨੇ ਦੋਵਾਂ ਸਾਲਾਂ ਦੇ ਕੇਸਾਧਾਰੀ ਹੋ ਕੇ ਅੰਮ੍ਰਿਤ ਵੀ ਛਕ ਲੈਣਾ ਸੀ, ਆ ਜਾਣਾ ਸੀ ਨਾ, ਫਿਰ ਤਾਂ ਅਸੀਂ ਮੰਨਦੇ।
ਛਕ ਸਕਦਾ ਸੀ, ਬਿਲਕੁਲ ਬਿਲਕੁਲ। ਹੂੰ
ਪਰ ਜਦੋਂ ਅਸੀਂ ਕਹੀ ਜਾਂਦੇ ਜੀ ਅਸੀਂ ਤਾਂ ਵੇਖੋ ਜੀ ਪ੍ਰਚਾਰ ਸਿੱਖੀ ਦਾ, ਕੀ ਇੱਕ ਦਾੜੀ ਕੱਟਿਆ ਬਹਿ ਕੇ ਦੂਜੇ ਨੂੰ ਕਹੇਗਾ ਖੰਡੇ ਬਾਟੇ ਦੀ ਪੌਲ ਛਕ ਲਓ?
ਹੂੰ ਪੌਲ ਛਕ ਲਓ, ਬਿਲਕੁਲ।
ਆਪ ਉਹ ਗੀਤ ਬੋਲ ਰਿਹਾ, ਦੂਜੇ ਨੂੰ ਕਹਿ ਦੇਗਾ ਗੁਰਬਾਣੀ ਪੜ੍ਹ ਲਓ?
ਹੂੰ ਹੂੰ
ਇੱਕ ਪ੍ਰਮਾਣ ਹੋਰ ਆਪਾਂ ਦੇ ਕੇ ਇੱਧਰ ਸਮਾਪਤੀ ਲਈ ਆਈਏ।
ਜੀ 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 ਜੀ
ਪਾਤਸ਼ਾਹ ਕਹਿੰਦੇ ਗੰਧਨ ਵੈਣ ਸੁਣੇ ਉਰਝਾਵੇ, ਨਾਮ ਲੈਤ ਉਲਕਾਇਆ ਅਲਕਾਇਆ।
ਹੂੰ ਵਾਹ, ਆ
ਕਹਿੰਦੇ ਗੰਦੇ ਗੀਤ ਸੁਣ ਕੇ ਮਨ ਬੜਾ ਖੁਸ਼ ਹੁੰਦਾ, ਤੇ ਜਦੋਂ ਪ੍ਰਮਾਤਮਾ ਦੀ ਸਿਫਤੋਂ ਸਲਾਹ ਸੁਣਨ ਦੀ ਵਾਰੀ ਆਉਂਦੀ ਹੈ, ਉਦੋਂ ਇਹਨੂੰ ਆਲਸ ਪੈ ਜਾਂਦੀ ਹੈ,
ਆ ਹੂੰ
ਉਦੋਂ ਇਹਨੂੰ ਸੁਸਤੀ ਪੈ ਜਾਂਦੀ ਹੈ।
ਜੀ ਜੀ।
ਤੇ ਦੇਖਿਓ ਜਦੋਂ ਕੀਰਤਨ ਹੋਣਾ ਉੱਥੇ, ਉਦੋਂ ਉਹਨਾਂ ਨੂੰ ਸੁਸਤੀ ਪਈ ਹੋਣੀ ਆ।
ਹੂੰ ਹਾਂ।
ਤੇ ਜਦੋਂ ਕਲਾਕਾਰ ਆ ਕੇ ਲੱਗ ਗਏ, ਫਿਰ ਸਾਰਿਆਂ ਨੇ ਅੱਗੇ ਹੋ ਕੇ ਬਹਿਣਾ।
ਜੀ, ਕੱਲ ਮੇਰੀ ਉਹਨਾਂ ਨਾਲ ਗੱਲ ਹੁੰਦੀ ਹੈ ਪ੍ਰਬੰਧਕਾਂ ਦੇ ਨਾਲ ਫੋਨ ਤੇ, ਉਹਨਾਂ ਨੇ ਇਹ ਗੱਲ ਕਹੀ ਆ ਵੀ ਉੱਥੇ ਬਾਹਰ ਅਸੀਂ ਗੁਰਦੁਆਰੇ ਦੇ ਬਾਹਰ ਗਰਾਊਂਡ ਬਣਾਈ ਆ, ਉੱਥੇ ਗਰਾਊਂਡ ਦੇ ਵਿੱਚ ਪ੍ਰੋਗਰਾਮ ਹੋਣਾ, ਗੁਰਦੁਆਰੇ ਦੇ ਅੰਦਰ ਨਹੀਂ ਹੋਵੇਗਾ।
ਅੱਛਾ, ਹਾਂਜੀ, ਹਾਂ। ਨਹੀਂ, ਗੁਰਦੁਆਰੇ ਦੇ ਅੰਦਰ ਨਹੀਂ ਹੋ ਰਿਹਾ, ਪਰ ਹੋ ਤੇ ਗੁਰਦੁਆਰੇ ਦੇ ਨਾਂ ਤੇ ਰਿਹਾ ਨਾ।
ਹੂੰ ਨਾ ਤੇ ਰਿਹਾ, ਬਿਲਕੁਲ।
ਤੁਸੀਂ ਪੋਸਟਰ ਤੇ ਕਿਉਂ ਛਾਪਿਆ ਭਈ ਬਾਬਾ ਭਾਗੋ, ਬਾਬਾ ਭਾਗੋ ਗੁਰਦੁਆਰਾ ਸਾਹਿਬ?
ਹਾਂ, ਬਾਬਾ ਭਾਗੋ ਜੀ, ਹਾਂ
ਉੱਥੇ ਲਿਖਦੇ ਵੀ ਗਰਾਊਂਡ ਦਾ ਨਾਂ ਦਿੰਦੇ ਵੀ ਗਰਾਊਂਡ ਦੇ ਵਿੱਚ ਦੀਵਾਨ ਸਜਾਇਆ ਜਾਣਾ, ਉਹਦਾ ਵੱਖਰਾ ਪੋਸਟਰ ਛਪਿਆ ਹੁੰਦਾ, ਨਾ ਕਿ ਇੱਕੋ ਹੀ ਪੋਸਟਰ।
ਹਾਂ, ਬਿਲਕੁਲ।
ਉੱਤੇ ਲਿਖਿਆ ਅਖੰਡ ਪਾਠ ਸਾਹਿਬ ਦਾ ਭੋਗ ਉਪਰੰਤ ਕੀਰਤਨੀ ਜਥੇ, ਫਿਰ ਢਾਡੀ, ਤੇ ਫਿਰ ਲਿਖਿਆ ਵੀ ਕਲਾਕਾਰ ਪਹੁੰਚ ਕੇ ਗੁਰੂ ਜੱਸ ਸੁਣਾਉਣਗੇ।
ਹਾਂ ਹਾਂ ਹਾਂ, ਗੁਰੂ ਜਸ ਸੁਣਾਉਣਗੇ, ਬਿਲਕੁਲ ਜੀ, ਸਹੀ ਹੈ, ਬਿਲਕੁਲ।
ਫਿਰ ਇਹ ਪੋਸਟਰ 'ਚ ਕਿਉਂ ਲਿਖਿਆ? ਇਹ ਇਹਦਾ ਅਰਥ ਭਈ
ਫਿਰ ਫਿਰ ਨਾਲ ਉਹਨੇ ਵੀ ਕਹੀ ਆ ਵੀ ਉੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਨਹੀਂ ਹੋਵੇਗਾ, ਪਰ ਪਿਛਲੀ ਵੀਡੀਓ ਦੇ ਵਿੱਚ ਪਿਛਲੇ ਸਾਲ ਵੀ ਨਾ ਕਰਾਇਆ, ਹਰ ਸਾਲ ਕਰਾਉਂਦੇ ਆ, ਉੱਥੇ ਮਹਾਰਾਜ ਦਾ ਪ੍ਰਕਾਸ਼ ਵੀ ਹੈਗਾ, ਸਾਡੇ ਕੋਲ ਵੀਡੀਓ ਵੀ ਪਈਆਂ ਨੇ।
ਅੱਛਾ ਅੱਛਾ, ਉਦੋਂ ਕਿਉਂ ਨਹੀਂ ਕੋਈ ਬੋਲਿਆ?
ਬਿਲਕੁਲ
ਪਿਛਲੇ ਸਾਲ ਜੇ ਸਾਰਾ ਕੁਝ ਹੋਇਆ ਉਹਨਾਂ ਤੇ ਉਦੋਂ ਕਿਉਂ ਨਹੀਂ ਬੋਲਿਆ ਕੋਈ?
ਹੋਇਆ। ਹਾਂ
ਉਦੋਂ ਸਾਡੀ ਕੌਮ ਦੇ ਪ੍ਰਚਾਰਕ ਕਿੱਥੇ ਸੀ?
ਜੀ,
ਕਿਉਂ ਨਹੀਂ ਬੋਲਦੇ?
ਸਹੀ ਹੈ।
ਸਿਰਫ ਆਪਣੀਆਂ ਰੋਟੀਆਂ ਤੱਕ ਆ, ਰੋਟੀਆਂ ਕਰਨ ਪੂਰੇ ਤਾਲ।
ਇੱਕ ਇੱਕ ਚੀਜ਼ ਹੋਰ ਹੈ, ਕੁਝ ਲੋਕ ਤਾਂ ਕੁਝ ਲੋਕ ਤਾਂ ਫਿਰ ਇਹ ਵੀ ਗੱਲ ਕਹਿੰਦੇ ਆ ਵੀ ਉਹ ਵੱਡੇ ਪ੍ਰਚਾਰਕ ਬਣੇ ਹੀ ਤਾਂ ਵਾ ਵੀ ਉਹ ਚੁੱਪ ਕਰਕੇ ਸਿੱਧਾ ਸਿੱਧਾ ਜਿੰਨਾ ਕੁ ਲੋਕਾਂ ਨੂੰ ਚਾਹੀਦਾ ਉਹਨਾਂ ਕੁ ਮਸਾਲਾ ਦੇ।
ਹਾਂਜੀ, ਅਸਲ 'ਚ ਗੱਲ ਹੀ ਇਹ ਹੈ ਵੀਰ ਜੀ, ਮੈਂ ਨਾ ਜਿੱਥੇ ਵੀ ਗਿਆ ਕਥਾ ਕਰਨ, ਵੱਧ ਤੋਂ ਵੱਧ ਮੈਨੂੰ ਦੋ ਵਾਰ ਬੁਲਾਉਂਦੇ ਆ, ਤੀਜੀ ਵਾਰ ਨਹੀਂ ਬੁਲਾਉਂਦੇ।
<laughs> ਜੀ ਆਹ ਹਾਂ
ਉਹ ਕਹਿੰਦੇ ਵੀ ਤੁਸੀਂ ਤਾਂ ਸਿੱਧੀ ਗੱਲ ਕਰਦੇ ਜੇ, ਸਾਨੂੰ ਇਹ ਨਹੀਂ ਪਸੰਦ, ਸਾਨੂੰ ਉਹ ਪਸੰਦ ਆ ਜਿਹੜਾ ਸਾਡੇ ਪ੍ਰਧਾਨ ਦੀ ਵੀ ਤਾਰੀਫ ਕਰੇ, ਤੇ ਇਹਨਾਂ ਨੇ ਬੁਲਾਇਆ ਬੜਾ ਧੰਨਵਾਦ, ਇਹਨਾਂ ਨੇ ਮੇਲਾ ਬੜਾ ਤਗੜਾ ਕਰਾਇਆ, ਧੰਨਵਾਦ।
ਆਹ ਸਹੀ ਹੈ, ਸਹੀ ਹੈ, ਆਹ
ਆਪਾਂ ਗੱਲ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਦੀ, ਇਤਿਹਾਸ ਦੀ, ਤੇ ਇੱਕ ਤੋਂ ਦੋ ਵਾਰ ਬੁਲਾਉਂਦੇ ਆ, ਤੀਜੀ ਵਾਰ ਨਹੀਂ ਬੁਲਾਉਂਦੇ।
ਜੀ ਜੀ, ਤੀਜੀ ਵਾਰ ਨਹੀਂ ਬੁਲਾਉਂਦੇ, ਬਿਲਕੁਲ।
ਤੇ ਉਸੇ ਇਸ ਚੀਜ਼ ਨੂੰ ਵੇਖ ਕੇ ਵੀ ਕਈ ਵਾਰ ਆਉਂਦਾ ਵੀ ਜੇ ਅਸੀਂ ਤਾਂ ਅਜੇ ਤੁਰ ਰਹੇ ਹਾਂ ਤੇ ਅਸੀਂ ਫੇਰ ਇਹਨਾਂ ਮਸਲਿਆਂ 'ਚ ਪੈ ਗਏ, ਤੇ ਜਿਹੜੇ ਕਰੋੜਾਂ ਕਮਾ ਚੁੱਕੇ ਨੇ
ਆਹ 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 ਉਹ ਤਾਂ ਸੱਚ ਬੋਲੋ ਜੀ।
ਉਹ ਤੇ ਸੱਚ ਬੋਲ ਦੋ। ਸਾਡੇ ਕੋਲ ਤਾਂ ਮੋਟਰਸਾਈਕਲ ਪੁਰਾਣੇ ਆ ਚੱਲੇ ਆ, ਜਿਹੜੇ ਗੱਡੀਆਂ 'ਚ ਘੁੰਮਦੇ ਪੰਜਾਹ ਪੰਜਾਹ ਲੱਖ ਵਾਲੀਆਂ 'ਚ, ਉਹ ਤੇ ਸੱਚ ਬੋਲ ਲੋ।
ਆਹ ਉਹ ਤਾਂ ਸੱਚ ਬੋਲੋ, ਬਿਲਕੁਲ।
ਤੇ ਗੱਲ ਕਰੀ ਜਾਣੀ, ਦੇਖੋ ਜੀ ਮੋਹ ਮਾਇਆ ਤਿਆਗ ਦੋ, ਸੱਚ ਤੇ ਖੜ ਜੋ, ਕੌਣ ਖੜੇਗਾ ਫਿਰ?
ਹੂੰ ਆਹ ਕੌਣ ਖੜੇਗਾ, ਬਿਲਕੁਲ। ਹੱਲ ਕੀ, ਹੱਲ ਹੱਲ ਅਖੀਰ ਦੇ ਵਿੱਚ ਦਸ ਸੈਕਿੰਡ ਦੇ ਵਿੱਚ ਹੱਲ ਕੀ ਹੋਊਗਾ?
ਖੜਨ ਦੀ ਲੋੜ ਇਹਨਾਂ ਦੀ ਆ ਨਾ। ਹੱਲ ਵੀਰ ਜੀ ਇਹੀ ਆ ਵੀ ਇਹਨਾਂ ਚੀਜ਼ਾਂ ਤੇ ਵੀ ਸ਼੍ਰੋਮਣੀ ਕਮੇਟੀ ਵੱਲੋਂ ਪਾਬੰਦੀ ਲੱਗੇ, ਜਿੱਦਾਂ ਉਹਨਾਂ ਕਿਹਾ ਹੈ ਨਾ ਉਦਣ ਵੀ ਵਿਆਹ ਦਾ ਰੋਲ ਨਹੀਂ ਕੋਈ ਦਿਖਾ ਸਕਦਾ, ਉਦਾਂ ਹੀ ਫਿਲਮਾਂ ਤੇ ਵੀ ਰੋਲ ਇਨ ਤੇ ਪਾਬੰਦੀ ਲੱਗਣੀ ਚਾਹੀਦੀ ਹੈ।
ਹਾਂ ਹਾਂ
ਭਈ ਆ ਜੇ ਤੁਸੀਂ ਫਿਲਮ ਕੋਈ ਦਿਖਾਉਣੀ ਆ, ਪਹਿਲਾਂ ਉਹਦੇ ਵਾਸਤੇ ਸਾਬਤ ਸੂਰਤ ਲਿਆਓ, ਵਾਧੂ ਲੋਕ ਨੇ ਸਾਬਤ ਸੂਰਤ, ਉਹਨਾਂ ਦੇ ਉਹਨਾਂ ਦਾ ਰੋਲ ਕਰਾਓ।
ਹਾਂ, ਬਿਲਕੁਲ। ਹਾਂ
ਸਾਬਤ ਸੂਰਤ ਲੋਕਾਂ ਜਿਹੜੇ ਨੌਜਵਾਨ ਨੇ, ਵੀਰ ਨੇ, ਉਹ ਰੋਲ ਕਰਨ।
ਹੂੰ ਹਾਂ
ਫਿਰ ਗੁਰਬਾਣੀ ਦੀ ਜਿਹੜੇ ਵੱਡੇ ਸਾਡੇ ਪ੍ਰਚਾਰਕ ਨੇ ਜਾਂ ਸ਼੍ਰੋਮਣੀ ਕਮੇਟੀ 'ਚ ਬਹੁਤ ਨੇ, ਐਡਵੋਕੇਟ ਵੀ ਹੈਗੇ ਨੇ ਸਾਡੇ ਇਤਿਹਾਸ ਦੇ, ਉਹ ਨੂੰ ਉਸ ਸਟੋਰੀ ਨੂੰ ਪਹਿਲਾਂ ਪੜ੍ਹਨ, ਫਿਰ ਅੱਗੇ ਗੱਲ ਕਰਨ।
ਹਾਂ ਜੀ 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 ਹੂੰ ਹੂੰ
ਵੀ ਇਹ ਬਣਨੀ ਹੈ ਕਿ ਨਹੀਂ।
ਹੂੰ।
ਹੁਣ ਕਈ ਵਾਰ ਸਾਡੇ ਕਹਿੰਦੇ ਜੀ ਸਾਨੂੰ ਸੈਂਸਰ ਬੋਰਡ ਚਾਹੀਦਾ ਤੇ ਸ਼੍ਰੋਮਣੀ ਕਮੇਟੀ ਕੋਲੇ ਸੈਂਸਰ ਬੋਰਡ ਸਾਡਾ ਬਣੇਗਾ ਕਿੱਦਾਂ, ਅਸੀਂ ਆਜ਼ਾਦ ਆ?
ਹੂੰ। ਬਿਲਕੁਲ। ਹੂੰ।
ਸਾਡਾ ਤੇ ਆਨੰਦ ਕਾਰਜ ਐਕਟ ਨਹੀਂ ਪਾਸ ਕਰਾ ਸਕੇ ਅੱਜ ਤੱਕ, ਕੋਈ ਪ੍ਰਚਾਰਕ ਨਹੀਂ ਬੋਲਿਆ ਮੈਂ ਸੁਣਿਆ ਤੇ ਆਨੰਦ ਕਾਰਜ ਐਕਟ ਜਿਹੜਾ ਉੱਨੀ ਸੌ ਇਕਵੰਜਾ 'ਚ ਰੱਦ ਕੀਤਾ ਗਿਆ, ਉਹ ਅੱਜ ਤੱਕ ਇਹ ਨਹੀਂ ਬੋਲਦੇ।
ਜੀ। ਹੂੰ। ਹੂੰ।
ਵੀਹ ਪੱਚੀ ਧਾਰਾ ਮੁਤਾਬਕ ਸਾਨੂੰ ਕੇਸਾਧਾਰੀ ਹਿੰਦੂ ਸਾਬਤ ਕੀਤਾ ਅਗਲਿਆਂ ਨੇ ਸੰਵਿਧਾਨ 'ਚ, ਉਹਦੇ ਉੱਤੇ ਸਾਡੇ ਵੱਡੇ ਪ੍ਰਚਾਰਕ ਨਹੀਂ ਬੋਲਦੇ।
ਹੂੰ। ਹੂੰ।
ਤੇ ਜਿੰਨਾ ਮਰਜ਼ੀ ਅਸੀਂ ਰੌਲਾ ਪਾਈ ਚਲੀ, ਅਸੀਂ ਸਿੱਖ ਹਾਂ ਜੀ, ਅਸੀਂ ਆਹ ਜੂਨ ਮਹੀਨੇ 'ਚ ਮੁੰਡੇ ਅੰਦਰ ਕਰਾਉਣੇ ਆ, ਨਾਰੇ ਲਾਏ ਰਾਜ ਕਰੇਗਾ ਖਾਲਸਾ, ਕਿੱਦਾਂ ਕਰੋਗੇ?
ਹੂੰ। ਹੂੰ।
ਤੁਹਾਨੂੰ ਤੇ ਅਗਲੇ ਖਾਲਸਾ ਲਿਖਿਆ ਹੀ ਨਹੀਂ ਉੱਥੇ।
ਜੀ। ਬਿਲਕੁਲ।
ਜਿਸ ਦੇਸ਼ 'ਚ ਤੁਸੀਂ ਗੁਲਾਮ ਜੇ, ਪੰਜਾਬ ਤੁਹਾਡਾ ਵੱਖਰਾ ਦੇਸ਼ ਹੈ, ਵੱਖਰੇ ਦੇਸ਼ ਦੀ ਗੱਲ ਕਰਨ ਲਈ ਤਿਆਰ ਨਹੀਂ ਤੁਸੀਂ, ਤੇ ਕਿੱਦਾਂ ਤੁਸੀਂ ਕਹਿ ਦੋਗੇ ਵੀ ਅਸੀਂ ਆਪਣਾ ਰਾਜ ਲੈ ਲਾਂਗੇ?
ਹੂੰ। ਸਹੀ। ਹੂੰ।
ਮੁੰਡੇ ਜੇਲ੍ਹਾਂ 'ਚ ਕਰਾਉਣੇ ਵਾਰ-ਵਾਰ।
ਹੂੰ।
ਰਾਜ ਰਾਜ ਨਹੀਂ ਲਿਆ ਜਾਣਾ ਇਹਨਾਂ ਤੋਂ ਜਿੰਨਾ ਚਿਰ ਅਸੀਂ ਆਪਣੀ ਗੁਰਬਾਣੀ ਦਾ ਸਿਧਾਂਤ ਨਹੀਂ ਰੱਖਦੇ, ਜਿੰਨਾ ਚਿਰ ਸਾਡੇ ਪ੍ਰਚਾਰਕ, ਸਾਡੇ ਆਗੂ ਇੱਕ ਮੰਚ ਤੇ ਖੜ ਕੇ ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਤੇ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨਾਲ ਨਹੀਂ ਜੁੜਦੇ, ਓਨਾ ਚਿਰ ਸਾਡਾ ਬਹੁਤ ਬੁਰਾ ਹਾਲ ਹੈ।
ਹੂੰ। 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 ਜੀ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਧੰਨਵਾਦ ਵੀਰ ਜੀ ਤੁਹਾਡਾ।
ਸੋ ਸੰਗਤ ਜੀ, ਵਿਚਾਰਾਂ ਬਹੁਤ ਲੰਮੀਆਂ ਹੋ ਜਾਂਦੀਆਂ ਨੇ ਜਦੋਂ ਆਪਾਂ ਗੱਲ ਛੇੜਦੇ ਹਾਂ, ਕਿਉਂਕਿ ਇੱਕ ਪਾਸਾ ਹੀ ਨਹੀਂ ਵਿਗੜਿਆ, ਸਾਡੀ ਤੰਦ ਨਹੀਂ ਤਾਣੀ ਵਿਗੜੀ ਪਈ ਹੈ, ਕਿਉਂਕਿ ਇਹਨੂੰ ਸੁਧਾਰਨ ਵਾਸਤੇ ਬਹੁਤ ਵੱਡੇ ਐਕਸ਼ਨ ਲੈਣੇ ਪੈਣੇ ਆ ਤੇ ਉਹ ਐਕਸ਼ਨ ਜਿਹੜੀ ਆ ਸਾਡੀ ਸ਼੍ਰੋਮਣੀ ਕਮੇਟੀ ਲੈ ਸਕਦੀ ਹੈ। ਸਾਡੇ ਪੰਥ ਦੇ ਜਿੰਨੇ ਵੀ ਦਰਦੀ ਲੋਕ ਨੇ ਇੱਕ ਮੰਚ ਤੇ ਇਕੱਠੇ ਹੋ ਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਜਿਹੜਾ ਵਾ, ਉਹਨਾਂ ਦਾ ਪ੍ਰਸਾਰ ਜਿਹੜਾ ਵਾ ਘਰ ਘਰ ਦੇ ਵਿੱਚ ਪਹੁੰਚਾਉਣ ਵਾਸਤੇ ਸਾਨੂੰ ਬਹੁਤ ਲੰਬੇ ਸਮੇਂ ਦੀ ਲੋੜ ਹੈ। ਸੋ ਅੱਜ ਵੀ ਲੋੜ ਹੈ ਕਿ ਕੌਮ ਇਕਮੁੱਠ ਹੋ ਕੇ ਇਹਨਾਂ ਚੀਜ਼ਾਂ ਵੱਲੇ ਧਿਆਨ ਦੇਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਸਿੱਖੀ ਜਿਹੜੀ ਹੈ ਉਹਨੂੰ ਕਿਸੇ ਕਿਸਮ ਦਾ ਖਤਰਾ ਮਹਿਸੂਸ ਨਾ ਹੋਵੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵਿਚਾਰਾਂ ਕਰਦਿਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।